Aam Aadmi party ਦੇ ਮੁੱਖ ਮੰਤਰੀ ਉਮੀਦਵਾਰ bhagwant maan ਨੇ mohali ਵਿਖੇ ਪਾਈ ਆਪਣੀ ਵੋਟ ਅਤੇ ਉਹਨਾਂ ਨੇ ਲੋਕਾਂ ਨੂੰ ਵੀ ਵੋਟ ਪਾਉਣ ਦੀ ਕੀਤੀ ਅਪੀਲ। ਵੋਟ ਜਿਸ ਨੂੰ ਮਰਜ਼ੀ ਪਾਓ, ਪਰ ਵੋਟ ਜ਼ਰੂਰ ਪਾਓ।
ਮੈਂ ਤੁਹਾਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਭਾਵੇਂ ਵੋਟ ਜਿਹਨੂੰ ਮਰਜ਼ੀ ਪਾਇਓ, ਪਰ ਆਪਣੀ ਮਰਜ਼ੀ ਨਾਲ ਪਾਇਓ, ਕਿਸੇ ਦਬਾਅ 'ਚ ਜਾਂ ਲਾਲਚ 'ਚ ਨਹੀਂ ਆਉਣਾ, ਕਿਉਂਕਿ ਜਿਹੜਾ ਵੋਟਰ ਕਾਰਡ ਹੈ ਇਹ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹਜ਼ਾਰਾਂ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਆਪਾਂ ਨੂੰ ਇਹ ਵੋਟਰ ਕਾਰਡ ਲੈ ਕੇ ਦਿੱਤਾ ਹੈ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ ਹੈ। ਸੋ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੁਆਰਾ ਆਪਣਾ ਖੂਨ ਦੇ ਕੇ ਲਿਆ ਗਿਆ ਵੋਟਰ ਕਾਰਡ ਕਿਸੇ ਲਾਲਚ ਜਾਂ ਦਬਾਅ ਦੇ ਵਿੱਚ ਕਿਸੇ ਨੂੰ ਫੜਾ ਨਾ ਦਿਓ। ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ ਕਹੋ ਕਿ ਆਪਾਂ ਵੋਟਾਂ ਪਾਈਏ, ਕਿਉਂਕਿ ਕਈ ਵਾਰ ਕਈ ਬੰਦੇ ਵੋਟਾਂ ਵਾਲੇ ਦਿਨ ਨੂੰ ਇੱਕ ਪਿਕਨਿਕ ਡੇ ਸਮਝ ਲੈਂਦੇ ਆ ਵੀ ਛੁੱਟੀ ਅੱਜ ਕਿਤੇ ਘੁੰਮਣ ਚੱਲੀਏ। ਨਹੀਂ, ਤੁਸੀਂ ਵੋਟ ਪਾ ਕੇ ਆਪਣੀ ਕਿਸਮਤ ਦਾ ਫੈਸਲਾ ਕਰਨਾ। ਹਿੰਦੀ 'ਚ ਇਹਨੂੰ ਕਹਿੰਦੇ ਆ ਮਤਦਾਨ, ਜਾਣੀ ਆਪਣੀ ਮੱਤ ਦਾ ਦਾਨ ਕਰਨਾ, ਮਤ ਅਕਲ, ਆਪਣੀ ਅਕਲ ਦਾ ਦਾਨ ਕਰਨਾ ਕਿ ਮੇਰੀ ਅਕਲ ਇਹ ਹੈ ਕਿ ਮੈਂ ਇਸ ਬੰਦੇ ਨੂੰ ਚੁਣੂੰਗਾ। ਸੋ ਇੱਕ ਵਾਰੀ ਫੇਰ ਮੈਂ ਤੁਹਾਨੂੰ ਕਹਿਣਾ ਕਿ ਵੀਹ ਫਰਵਰੀ ਨੂੰ ਆਪਣੇ ਬਜ਼ੁਰਗਾਂ ਨੂੰ, ਨੌਜਵਾਨ ਮੁੰਡੇ ਕੁੜੀਆਂ ਨੂੰ, ਜਿਨ੍ਹਾਂ ਦੀ ਵੀ ਵੋਟ ਹੈ, ਮਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਲੈ ਕੇ ਜਾਓ ਤੇ ਵੋਟ ਪਾ ਕੇ ਆਓ, ਤਾਂ ਕਿ ਪਤਾ ਲੱਗੇ ਕਿ ਪੰਜਾਬੀ ਜਿਹੜੇ ਨੇ ਉਹ ਲੋਕਤੰਤਰ ਦਾ ਬਹੁਤ ਵੱਡਾ ਹਿੱਸਾ ਨੇ ਤੇ ਆਜ਼ਾਦੀ 'ਚ ਨੱਬੇ ਪਰਸੈਂਟ ਕੁਰਬਾਨੀਆਂ ਕਰਨ ਵਾਲੇ ਪੰਜਾਬੀਆਂ ਨੇ ਆਜ਼ਾਦ ਭਾਰਤ ਦੇ ਵਿੱਚ ਜਦੋਂ punjab ਦੇ ਵਿੱਚ ਵੋਟਾਂ ਪਈਆਂ ਤਾਂ ਸਭ ਤੋਂ ਵੱਧ ਪਰਸੈਂਟੇਜ ਜਿਹੜੀ ਹੈ ਉਹ 'ਚ punjab ਦੀ ਹੋਣੀ ਚਾਹੀਦੀ ਹੈ। ਸੋ ਇੱਕ ਵਾਰੀ ਫੇਰ ਮੈਂ ਕਹਿਣਾ ਕਿ ਵੋਟ ਜਿਹਨੂੰ ਮਰਜ਼ੀ ਪਾਓ, ਪਰ ਆਪਣੀ ਮਰਜ਼ੀ ਨਾਲ ਪਾਓ।